ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਹੀ ਪਿਆਰੇ ਵਿਦਿਆਰਥੀਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ TET Buzzer Academy Bathinda Abohar Punjab ਦੇ ਇਸ ਆਨਲਾਈਨ ਪਲੇਟਫਾਰਮ ਦੇ ਉੱਪਰ, ਔਰ ਮੈਂ ਅਨਮੋਲ ਸਿੰਘ ਤੁਹਾਡਾ ਹਾਰਦਿਕ ਸਵਾਗਤ ਕਰਦਾ ਹਾਂ ਜੀ ਤੁਹਾਡਾ ਅੱਜ ਦੇ ਇਸ ਬੜੇ ਹੀ ਖਾਸ ਅਹਿਮ ਸੈਸ਼ਨ ਦੇ ਵਿੱਚ, ਜੋ ਕਿ ਹੈ ਜੀ ਸੁਪਰ ਫਾਸਟ ਐਕਸਪ੍ਰੈਸ। ਤਾਂ ਇਹ ਬਈ ਆਪਣੀ ਕਲਾਸ ਹੈ ਜਿਹੜੀ ਪਿਛਲੇ 11 ਦਿਨਾਂ ਤੋਂ ਚੱਲ ਰਹੀ ਹੈ, ਯਾਨੀ ਕਿ ਸੈਸ਼ਨ ਨੰਬਰ ਅੱਜ 12ਵਾਂ ਲੱਗ ਰਿਹਾ, ਔਰ ਇਸ ਕਲਾਸ ਦੇ ਵਿੱਚ 10 ਪ੍ਰਸ਼ਨ ਕਰਵਾਏ ਜਾਂਦੇ, 10 ਸਟੇਸ਼ਨ ਆਉਂਦੇ ਆ, ਠੀਕ ਹੈ ਜੀ, 5 Pedagogy ਤੇ 5 ਵਿਆਕਰਣ, ਯਾਨੀ ਕਿ ਟੋਟਲ 10 ਸਵਾਲ ਹੁੰਦੇ ਆ। ਔਰ ਇਹ ਕਲਾਸ ਖਾਸ ਤੌਰ ਤੇ ਟੈਟ ਵਾਲੇ ਵਿਦਿਆਰਥੀਆਂ ਦੇ ਲਈ ਘਿਓ ਦਾ ਕੰਮ ਕਰਦੀ ਹੈ। ਜਿਹੜੇ ਵਿਦਿਆਰਥੀ PSTET ਦੀ ਤਿਆਰੀ ਕਰ ਰਹੇ ਆ, ਜਿਹੜੇ ਵਿਦਿਆਰਥੀ CTET ਦੀ ਤਿਆਰੀ ਕਰ ਰਹੇ ਆ, ਖਾਸ ਕਰਕੇ ਸਬਜੈਕਟ ਪੰਜਾਬੀ, ਐਵੇਂ ਗੱਲ ਕਰ ਲਾਂ ਮੈਂ HTET, ਗੱਲ ਕਰ ਲਾਂ ਮੈਂ ਰੀਟ, ਤਾਂ ਸਾਰੇ ਹੀ ਵਿਦਿਆਰਥੀ ਇਸ ਕਲਾਸ ਦਾ ਆਨੰਦ ਜਿਹੜਾ ਹੈਗਾ ਜੀ ਉਹ ਲੈ ਸਕਦੇ ਆ। ਕਲਾਸ ਦੀ ਟਾਈਮਿੰਗ ਹੈ ਜਿਹੜੀ 3 ਵਜੇ ਦੀ ਹੈ, ਠੀਕ ਹੈ ਜੀ। ਤਾਂ ਕਲਾਸ ਡੇਲੀ ਦੇ ਬੇਸਿਸ ਤੇ ਦੇਖ ਲਿਆ ਕਰੋ ਜਦੋਂ ਵੀ ਟਾਈਮ ਲੱਗੇ, ਔਰ ਨੋਟ ਜ਼ਰੂਰ ਕਰ ਲਿਆ ਕਰੋ ਜਿਹੜੇ ਪ੍ਰਸ਼ਨ ਤੁਹਾਨੂੰ ਵਧੀਆ ਲੱਗਦੇ ਆ, ਚੰਗੇ ਲੱਗਦੇ ਆ, ਤਾਂ ਤੁਹਾਡਾ ਇੱਕ ਸੰਗ੍ਰਹਿ ਬਹੁਤ ਵਧੀਆ ਤਿਆਰ ਹੋ ਜਾਏਗਾ, ਠੀਕ ਹੈ ਜੀ। ਔਰ ਇਹ ਨੰਬਰ ਵਧੀ ਜਾਣਾ ਹੈਗਾ ਦਿਨੋਂ ਦਿਨ, ਠੀਕ ਹੈ ਜੀ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ETT cadre ਦੇ ਵਿਦਿਆਰਥੀਆਂ ਲਈ ਇਹ ਇਨਫੋਰਮੇਸ਼ਨ ਹੈ ਕਿ ਜਿਹੜਾ ਨਵਾਂ ਬੈਚ ਹੈਗਾ ਜੀ ETT cadre ਦਾ, ਉਹ ਸ਼ੁਰੂ ਹੋ ਚੁੱਕਿਆ 7 ਤਾਰੀਖ ਤੋਂ। ਆਨਲਾਈਨ ਤੇ ਆਫਲਾਈਨ ਦੋਨੋਂ ਮੋਡ ਦੇ ਵਿੱਚ ਬੈਚ ਅਵੇਲੇਬਲ ਹੈ। ਤਾਂ ਜਿਹੜੇ ਵਿਦਿਆਰਥੀ ਬੈਚ ਲੈਣਾ ਚਾਹੁੰਦੇ ਹੈਗੇ ਆ, ਉਹ ਸਾਡੇ ਅਕੈਡਮੀ ਦੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋ ਜੀ, ਠੀਕ ਹੈ ਜੀ। ਤਾਂ ਸਭ ਤੋਂ ਪਹਿਲੇ ਪ੍ਰਸ਼ਨ ਦੀ ਗੱਲ ਕਰੀਏ ਕਿ ਪੰਜਾਬੀ ਦੇ ਪਿਛਲੇ ਸਵਰ ਕਿਹੜੇ-ਕਿਹੜੇ ਆ, ਤਾਂ ਬਈ ਸਵਰਾਂ ਤੇ ਵਿਅੰਜਨ ਇਹ ਦੋ ਟੌਪਿਕ ਧੁਨੀ ਬੋਧ ਦੇ ਮਹੱਤਵਪੂਰਨ ਟੌਪਿਕ ਹੈ। ਹਰ ਪੇਪਰ ਦੇ ਵਿੱਚ ਕੁਐਸਚਨ ਆਉਂਦੇ ਆ, ਹਰ ਇੱਕ ਪੇਪਰ ਦੇ ਵਿੱਚ ਪ੍ਰਸ਼ਨ ਆਉਂਦੇ ਆ। ਤਾਂ ਜਿਹੜੇ ਵਿਦਿਆਰਥੀਆਂ ਨੂੰ ਇਹਦੇ ਵਿੱਚ ਦਿੱਕਤ ਹੈ, ਤਾਂ ਮੈਂ ਬਈ ਕੁਝ ਦਿਨ ਪਹਿਲਾਂ ਮੈਰਾਥਨ ਲਗਾਈ ਸੀ, ਵਿਆਕਰਣ ਦਾ ਮਹਾਕੁੰਭ, ਸਾਹਿਤ ਤੇ ਵਿਆਕਰਣ ਦਾ, ਉਹਦੇ 'ਚ ਦੇਖ ਸਕਦੇ ਹੋ ਸਾਰਾ ਕੁਝ ਵਿਦ ਡਿਟੇਲ ਕਰਵਾਇਆ ਹੋਇਆ। ਤਾਂ ਪੰਜਾਬੀ ਦੇ ਪਿਛਲੇ ਸਵਰ ਕਿਹੜੇ-ਕਿਹੜੇ ਆ, ਤਾਂ ਪਿਛਲੇ ਸਵਰਾਂ ਦੀ ਗਿਣਤੀ ਕਿੰਨੀ ਹੈ? 3 ਹੈਗੀ ਹੈ ਜੀ, ਠੀਕ ਹੈ। ਔਰ ਕਿਹੜੇ-ਕਿਹੜੇ ਆ? ਇੱਕ ਊੜੇ ਨੂੰ ਹੋੜਾ, ਦੁਲਾਵਾਂ ਤੇ ਔ, ਇਹ ਕੀ ਹੈਗੇ ਆ ਜੀ ਤੁਹਾਡੇ ਪਿਛਲੇ ਸਵਰ ਹੈਗੇ, ਹੋੜਾ, ਕਨੌੜਾ ਤੇ ਊ ਸਵਰ ਜਿਹੜੇ ਹੈਗੇ ਪਿਛਲੇ ਹੈਗੇ, ਠੀਕ ਹੈ ਜੀ। ਤਾਂ ਇਹ ਹੈਗੇ ਪਿਛਲੇ, ਔਰ ਗਿਣਤੀ ਕਿੰਨੀ ਹੈ? 3, ਯਾਨੀ ਕਿ ਉੱਤਰ ਸਹੀ ਕੀ ਆਵੇਗਾ? ਬੀ ਆਵੇਗਾ। ਅਗਲਾ ਪ੍ਰਸ਼ਨ ਦੇਖੋ ਬਈ, ਤਾਂ ਗਿਆਨ ਨੂੰ ਸੰਗ੍ਰਹਿ ਕਰਕੇ ਉਸ ਨੂੰ ਪੀੜ੍ਹੀ ਤੋਂ ਪੀੜ੍ਹੀ ਤੱਕ ਪਹੁੰਚਾਉਣ ਦਾ ਵਧੀਆ ਸਾਧਨ ਹੈ, ਤਾਂ ਕਿਹੜਾ ਵਧੀਆ ਸਾਧਨ ਹੈਗਾ ਬਈ? ਕਿਸੇ ਵੀ ਗਿਆਨ ਨੂੰ ਪੀੜ੍ਹੀ ਤੋਂ ਪੀੜ੍ਹੀ ਅੱਗੇ ਪਹੁੰਚਾਉਣ ਦੇ ਵਿੱਚ ਸਭ ਤੋਂ ਵਧੀਆ ਭੂਮਿਕਾ ਕਿਸ ਦੀ ਮੰਨੀ ਜਾਂਦੀ ਹੈਗੀ ਹੈ? ਤਾਂ ਇਹਦਾ ਸਭ ਤੋਂ ਵਧੀਆ ਸਾਧਨ ਹੈਗਾ ਡੀ ਪੁਸਤਕ।
ਠੀਕ ਹੈ, ਅਧਿਆਪਕ, ਵਿਗਿਆਨਕ ਤੇ ਮਹਾਪੁਰਸ਼ ਵੀ ਠੀਕ ਹੈ, ਬਟ ਇਹ ਸਾਰੇ ਮੌਖਿਕ ਭਾਸ਼ਾ ਦਾ ਇਸਤੇਮਾਲ ਕਰਨਗੇ। ਮੌਖਿਕ ਭਾਸ਼ਾ ਅਸਥਾਈ ਹੁੰਦੀ ਹੈ, ਜਦ ਕਿ ਪੁਸਤਕ ਦੀ ਭਾਸ਼ਾ ਸਥਾਈ ਹੋਵੇਗੀ, ਕਿਉਂਕਿ ਲਿਖਤੀ ਭਾਸ਼ਾ ਤਾਂ ਲਿਖਤੀ ਭਾਸ਼ਾ ਸਥਾਈ ਹੁੰਦੀ ਹੈ, ਤਾਂ ਲੰਮੇ ਸਮੇਂ ਤੱਕ ਗਿਆਨ ਨੂੰ ਟਰਾਂਸਫਰ ਕੀਤਾ ਜਾ ਸਕਦਾ। ਤਾਂ ਸਹੀ ਉੱਤਰ ਕੀ ਆਏਗਾ? ਡੀ ਆਏਗਾ। ਅਗਲਾ ਪ੍ਰਸ਼ਨ ਦੇਖੋ ਬਈ, ਜਦੋਂ ਅਧਿਆਪਕ ਬਾਲਕ ਦੀ ਰੁਚੀ, ਸੁਭਾਅ, ਵਾਤਾਵਰਣ ਤੇ ਯੋਗਤਾ ਨੂੰ ਕੇਂਦਰ ਵਿੱਚ ਰੱਖ ਕੇ ਭਾਸ਼ਾ ਸਿਖਾਉਂਦਾ ਹੈ ਤਾਂ ਬੱਚੇ ਵਧੇਰੇ ਆਨੰਦਿਤ ਹੋ ਕੇ ਸਿੱਖਦੇ ਆ, ਤਾਂ ਉਹ ਕਿਹੜੇ ਭਾਸ਼ਾਈ ਸਿੱਖਿਆ ਸਿਧਾਂਤ ਨੂੰ ਵਰਤੋਂ ਕਰ ਰਿਹਾ? ਤਾਂ ਜਦੋਂ ਬਈ ਬੱਚੇ ਨੂੰ ਕੇਂਦਰ ਦੇ ਵਿੱਚ ਰੱਖ ਰਿਹਾ ਤਾਂ ਬਾਲ ਕੇਂਦਰਿਤਾ ਦਾ ਸਿਧਾਂਤ, ਜਿਹਨੂੰ ਤੁਸੀਂ ਕੀ ਕਹਿੰਦੇ ਹੋ, ਚਾਈਲਡ ਸੈਂਟਰਡ ਅਪਰੋਚ ਦੀ ਜਿਹੜਾ ਹੈਗਾ ਜੀ ਉਹ ਇਸਤੇਮਾਲ ਕਰ ਰਿਹਾ ਹੈਗਾ, ਚਾਈਲਡ ਸੈਂਟਰਡ ਅਪਰੋਚ ਦਾ ਇਸਤੇਮਾਲ ਕਰ ਰਿਹਾ। ਠੀਕ ਹੈ ਜੀ। ਅਗਲਾ ਪ੍ਰਸ਼ਨ, ਗੁੱਸਾ, ਪਿਆਰ, ਈਰਖਾ, ਮਿਠਾਸ, ਨਿਮਰਤਾ, ਆਕੜ ਦੇ ਭਾਵਾਂ ਨੂੰ ਸਮਝਣ ਵਿੱਚ ਸਭ ਤੋਂ ਵੱਧ ਸਹਾਇਕ ਕੌਸ਼ਲ ਕਿਹੜਾ ਹੈ? ਤਾਂ ਕਿਹੜਾ ਕੌਸ਼ਲ ਹੈ ਜਿਹੜਾ ਇਹਨਾਂ ਨੂੰ ਸਮਝਣ ਦੇ ਵਿੱਚ, ਇਹਨਾਂ ਭਾਵਾਂ ਨੂੰ ਸਮਝਣ ਦੇ ਵਿੱਚ ਸਾਡੀ ਭੂਮਿਕਾ ਨਿਭਾਵੇਗਾ ਸਭ ਤੋਂ ਵੱਧ? ਤਾਂ ਸੁਣਨ ਕੌਸ਼ਲ ਨਹੀਂ, ਪੜ੍ਹਨ ਕੌਸ਼ਲ ਨਹੀਂ, ਪ੍ਰਸ਼ਨ ਪੱਤਰ ਨਹੀਂ। ਤਾਂ ਸਹੀ ਉੱਤਰ ਕੀ ਆਏਗਾ? ਬੀ, ਲਿਖਤ ਕੌਸ਼ਲ ਉੱਤਰ ਆਏਗਾ, ਕਿਉਂਕਿ ਸੁਣਨ ਤੇ ਪੜ੍ਹਨ ਇਹ ਤਾਂ ਗ੍ਰਹਿਣ ਕਰਨ ਯੋਗ ਹੈ। ਅਸੀਂ ਕੀ ਗੱਲ ਕਰ ਰਹੇ ਹਾਂ? ਇਹਨਾਂ ਨੂੰ ਭਾਵਾਂ ਨੂੰ ਸਮਝਣ ਦੀ ਗੱਲ ਆ ਰਹੀ ਹੈ, ਤਾਂ ਕਿਸੇ ਲਿਖਤ ਸਮੱਗਰੀ ਦੇ ਵਿੱਚ ਇਹਨਾਂ ਦਾ ਅੰਦਾਜ਼ਾ ਬੜਾ ਸਹਿਜੇ ਲਾਇਆ ਜਾ ਸਕਦਾ। ਠੀਕ ਹੈ, ਜਿਵੇਂ ਕਹਿੰਦਾ ਉੜਕ ਵਕਤ ਕਹਿਰ ਦੀਆਂ ਕੂਕਾਂ ਸੁਣ ਪੱਥਰ ਵੀ ਢਲ ਜਾਵੇ, ਤਾਂ ਸੱਸੀ ਪੁੰਨੂ ਹਾਸ਼ਮ ਗੱਲ ਕਰਦਾ, ਤਾਂ ਕਰੁਣਾ ਰਸ ਦਾ ਭਾਵ ਪੈਦਾ ਹੋ ਰਿਹਾ, ਤਾਂ ਲਿਖਤ ਰਚਨਾ ਦੇ ਵਿੱਚ ਭਾਵਾਂ ਨੂੰ ਸਮਝਿਆ ਜਾ ਸਕਦਾ। ਉੱਤਰ ਸਹੀ ਬੀ ਆਵੇਗਾ। ਅੱਗੇ ਦੇਖੋ, ਭਾਸ਼ਾ ਸਿੱਖਿਆ ਵਿੱਚ ਬੋਲ, ਲਿਖਤ ਜਾਂ ਮਲਾਹ ਦੇ ਮਹੱਤਵਪੂਰਨ ਉਦੇਸ਼ਾਂ ਵਿੱਚ ਸ਼ਾਮਲ ਨਹੀਂ ਹੈ। ਤਾਂ ਕਿਹੜੀ ਚੀਜ਼ ਸ਼ਾਮਲ ਨਹੀਂ ਹੈ? ਕਿ ਬੱਚਿਆਂ ਵਿੱਚ ਧਿਆਨ ਨਾਲ ਸੁਣਨ ਦੀ ਆਦਤ ਦਾ ਵਿਕਾਸ ਕਰਨਾ, ਗਤੀ, ਸੁੰਦਰਤਾ ਤੇ ਸਪਸ਼ਟਤਾ ਨਾਲ ਲਿਖਣ ਦੇ ਗੁਣ ਵਿਕਸਿਤ ਕਰਨਾ, ਵਿਦਿਆਰਥੀ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਨਾ ਨਹੀਂ ਸਿੱਖਦੇ, ਬੱਚੇ ਦੇ ਕੰਨ, ਅੱਖ, ਹੱਥ ਇਕੱਠੇ ਕਿਰਿਆਸ਼ੀਲ ਰਹਿੰਦੇ। ਤਾਂ ਬਈ ਸਹੀ ਉੱਤਰ ਕੀ ਆਵੇਗਾ ਇਸ ਪ੍ਰਸ਼ਨ ਦਾ? ਕਿ ਭਾਸ਼ਾ ਸਿੱਖਿਆ ਦੇ ਵਿੱਚ ਬੋਲ, ਲਿਖਤ ਜਾਂ ਮਲਾਹ ਦੇ ਮਹੱਤਵਪੂਰਨ ਉਦੇਸ਼ਾਂ ਦੇ ਵਿੱਚ ਸ਼ਾਮਲ ਨਹੀਂ ਹੈ। ਤਾਂ ਸਹੀ ਉੱਤਰ ਕੀ ਆਏਗਾ? ਸੀ ਆਏਗਾ, ਵਿਦਿਆਰਥੀ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਨਾ ਨਹੀਂ ਸਿੱਖ ਸਕਦੇ, ਇਹ ਉਹਦੇ ਉਦੇਸ਼ ਨਹੀਂ। ਬਈ ਬੱਚਾ ਜਦੋਂ ਧਿਆਨ ਨਾਲ ਸੁਣੇਗਾ ਤਾਂ ਧਿਆਨ ਨਾਲ ਸੁਣਨ ਦੀ ਆਦਤ ਵਿਕਸਿਤ ਹੋਏਗੀ, ਗਤੀ, ਸੁੰਦਰਤਾ, ਸਪਸ਼ਟਤਾ ਨਾਲ ਲਿਖਣ ਦੇ ਗੁਣ ਵਿਕਸਿਤ ਹੋਣਗੇ ਤੇ ਬੱਚੇ ਦੇ ਕੰਨ, ਅੱਖ ਤੇ ਹੱਥ ਇਕੱਠੇ ਕਿਰਿਆਸ਼ੀਲ ਰਹਿੰਦੇ। ਇਹ ਵੀ ਗੱਲ ਬਿਲਕੁਲ ਠੀਕ ਹੈ। ਠੀਕ ਹੈ, ਅਸੀਂ ਤਾਂ ਗਲਤ ਦੀ ਚੋਣ ਕਰਨੀ ਹੈ। ਤਾਂ ਜਿਹੜੇ ਵਿਦਿਆਰਥੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਹੈਗੇ ਆ, ਤਾਂ ਬਈ ਮਾਸਟਰ ਕੇਡਰ ਦੇ ਬੈਚ ਵੀ ਅਵੇਲੇਬਲ ਹੈਗੇ ਆ, ਠੀਕ ਹੈ ਜੀ। ਤਾਂ ਮਾਸਟਰ ਕੇਡਰ ਦੇ ਬੈਚ ਵੀ ਅਵੇਲੇਬਲ ਆ, ਆਨਲਾਈਨ ਤੇ ਆਫਲਾਈਨ, ਐਸਐਸ ਪੰਜਾਬੀ, ਹਿੰਦੀ ਤੇ ਇੰਗਲਿਸ਼, ਤਾਂ ਸਾਰੇ ਹੀ ਬੈਚ ਤੁਸੀਂ ਲੈ ਸਕਦੇ ਹੋ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਤਾਂ ਵਾਕ ਵਿੱਚ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਸ ਨੂੰ ਵਿਆਕਰਣ ਵਿੱਚ ਕੀ ਕਹਿੰਦੇ ਆ? ਜਿਸ ਬਾਰੇ ਗੱਲ ਕੀਤੀ ਜਾਂਦੀ ਹੈ, ਵਾਕ ਵਿੱਚ ਜਿਸ ਬਾਰੇ ਗੱਲ ਕੀਤੀ ਜਾਂਦੀ ਹੈ ਉਸ ਨੂੰ ਕੀ ਆਖਦੇ ਆ? ਕੀ ਪੜਨਾਮ ਆਖਦੇ ਆ? ਨਹੀਂ। ਕੀ ਵਿਸ਼ੇਸ਼ਣ ਆਖਦੇ ਆ? ਨਹੀਂ। ਉਸ ਨੂੰ ਕੀ ਆਖਦੇ ਆ? ਉਸ ਨੂੰ ਉਦੇਸ਼ ਆਖਦੇ ਆ। ਉੱਤਰ ਸਹੀ ਇਹ ਆਵੇਗਾ ਕਿ ਵਾਕ 'ਚ ਜਿਹਦੇ ਬਾਰੇ ਗੱਲ ਕੀਤੀ ਜਾਂਦੀ, ਜੋ ਪ੍ਰਮੁੱਖ ਹੁੰਦਾ ਹੈ, ਬਾਕੀ ਉਹਦੇ ਬਾਰੇ ਜੋ ਕਿਹਾ ਜਾਂਦਾ ਉਹ ਵਿਧੇਯ ਦੇ ਵਿੱਚ ਆਉਂਦਾ। ਤਾਂ ਸਹੀ ਉੱਤਰ ਏ ਫਾਰ ਅਨਾਰਦਾਨਾ ਆਏਗਾ। ਅਗਲਾ ਪ੍ਰਸ਼ਨ ਦੇਖੋ ਕਿ ਹੇਠ ਲਿਖਿਆਂ ਵਿੱਚੋਂ ਕਿਹੜੇ ਸਿੱਖਿਆ ਸੂਤਰ ਭਾਸ਼ਾ ਸਿੱਖਿਆ ਵਿੱਚ ਸਹਾਇਕ ਸਿੱਧ ਹੋ ਸਕਦੇ ਹਨ? ਕੀ ਵਿਸ਼ਲੇਸ਼ਣ ਤੋਂ ਸੰਸਲੇਸ਼ਣ ਤੱਕ ਕਿ ਅਨਿਸ਼ਚਿਤ ਤੋਂ ਨਿਸ਼ਚਿਤ ਤੱਕ? ਹੇਠ ਲਿਖਿਆਂ ਵਿੱਚੋਂ ਕਿਹੜਾ ਸਿੱਖਿਆ ਸੂਤਰ ਭਾਸ਼ਾ ਸਿੱਖਿਆ ਵਿੱਚ ਸਹਾਇਕ ਸਿੱਧ ਹੋ ਸਕਦਾ? ਤਾਂ ਜਿਹੜੀ ਚੀਜ਼ ਬੱਚਾ ਨਹੀਂ ਜਾਣਦਾ ਉਹਨੂੰ ਨਿਸ਼ਚਿਤਤਾ ਤੱਕ ਲੈ ਕੇ ਜਾਣਾ ਹੋ ਸਕਦਾ, ਤੇ ਪਹਿਲਾਂ ਵਿਸ਼ਲੇਸ਼ਣ ਕਰਨਾ ਤੇ ਫਿਰ ਉਹਦਾ ਸੰਸਲੇਸ਼ਣ ਕਰਨਾ, ਤਾਂ ਹਾਂ ਦੋਨੋਂ ਵਰਤੇ ਜਾ ਸਕਦੇ ਆ, ਗੱਲ ਜਦੋਂ ਭਾਸ਼ਾ ਸਿੱਖਿਆ ਦੀ ਕਰਾਂਗੇ ਅਸੀਂ, ਠੀਕ ਹੈ ਜੀ। ਅੱਗੇ ਦੇਖੋ ਕਿ ਹੇਠ ਲਿਖਿਆ ਵਿੱਚੋਂ ਕਿਹੜੀ ਲਿਖਣ ਕੌਸ਼ਲ ਦੀ ਸਿੱਖਿਆ ਵਿਧੀ ਹੈ? ਤਾਂ ਇਹਨਾਂ ਵਿੱਚੋਂ ਕਿਹੜੀ ਹੈ ਜੋ ਲਿਖਣ ਕੌਸ਼ਲ ਦੀ ਸਿੱਖਿਆ ਵਿਧੀ ਹੈ, ਯਾਨੀ ਕਿ ਕਿਹੜੀ ਵਿਧੀ ਦਾ ਸੰਬੰਧ ਲਿਖਣ ਕੌਸ਼ਲ ਦੀ ਸਿੱਖਿਆ ਨਾਲ ਹੈ? ਤਾਂ ਕਿਹਦਾ ਸੰਬੰਧ ਲਿਖਣ ਕੌਸ਼ਲ ਦੀ ਸਿੱਖਿਆ ਨਾਲ ਹੈ? ਤਾਂ ਵਰਣਮਾਲਾ ਵਿਧੀ, ਮਾਂਟੇਸਰੀ ਵਿਧੀ, ਪ੍ਰਸਥਾਪਨ ਵਿਧੀ, ਉਪਰੋਕਤ ਤਿੰਨੇ। ਤਾਂ ਸਹੀ ਉੱਤਰ ਕੀ ਆਏਗਾ? ਡੀ। ਇਹ ਤਿੰਨੋਂ ਹੀ ਲਿਖਣ ਕੌਸ਼ਲ ਦੀਆਂ ਵਿਧੀਆਂ ਹੈਗੀਆਂ, ਠੀਕ ਹੈ ਜੀ। ਨੌਵਾਂ, ਬਣਤਰ, ਤਰਤੀਬ ਅਤੇ ਸਥਾਨ ਦੇ ਪੱਧਰ ਤੇ ਕਿਰਿਆ ਵਾਕੰਸ਼ ਦੀ ਵੰਡ ਕੀਤੀ ਜਾਂਦੀ ਹੈ। ਤਾਂ ਕਿਰਿਆ ਵਾਕੰਸ਼ ਦੀ ਬਣਤਰ ਦੇ ਆਧਾਰ ਤੇ, ਤਰਤੀਬ ਦੇ ਆਧਾਰ ਤੇ, ਸਥਾਨ ਦੇ ਆਧਾਰ ਤੇ ਕਿਹੜੀ ਵੰਡ ਕੀਤੀ ਜਾਂਦੀ ਹੈ? ਤਾਂ ਬਈ ਉਪਰੋਕਤ ਤਿੰਨਾਂ ਰਾਹੀਂ ਹੀ ਕੀਤੀ ਜਾਂਦੀ ਹੈ। ਤਾਂ ਸਹੀ ਉੱਤਰ ਇਹਦਾ ਵੀ ਡੀ ਆਏਗਾ। ਔਰ ਅੱਜ ਦਾ ਲਾਸਟ ਪ੍ਰਸ਼ਨ ਹੈ ਜੀ ਕਿ ਕਵਿਤਾ ਪਾਠ, ਅਰਥ ਬੋਧ ਤੇ ਸ਼ੈਲੀ ਪੱਖ ਆਦਿ ਕਿਹੜੀ ਪ੍ਰੀਖਿਆ ਦੇ ਅੰਗ ਹੈ? ਬਈ ਕਵਿਤਾ ਦਾ ਪਾਠ ਵੀ ਸਿੱਖਣਾ, ਅਰਥ ਬੋਧ ਵੀ ਸਿੱਖਣਾ, ਸ਼ੈਲੀ ਪੱਧਰ ਵੀ ਸਿੱਖਣਾ, ਤਾਂ ਕਿਹੜੀ ਚੀਜ਼ ਦੇ ਅੰਗ ਹੈ? ਰਚਨਾ ਕੌਸ਼ਲ, ਸੁੰਦਰਤਾ ਬੋਧ ਦੀ ਸਿੱਖਿਆ, ਸ਼ਬਦਾਵਲੀ ਗਿਆਨ ਦੀ ਪ੍ਰੀਖਿਆ ਕਿ ਪਾਠ ਸਮੱਗਰੀ ਦੇ ਗਿਆਨ ਦੀ ਸਿੱਖਿਆ? ਤਾਂ ਬਈ ਕਵਿਤਾ ਦਾ ਪਾਠ ਵੀ ਹੋਵੇ, ਅਰਥਾਂ ਦਾ ਬੋਧ ਵੀ ਹੋਵੇ ਤੇ ਸ਼ੈਲੀ ਪੱਖ ਵੀ ਹੋਏਗੀ, ਤਾਂ ਕਿਹੜਾ ਹੋਏਗਾ ਜੀ? ਰਚਨਾ ਕੌਸ਼ਲ ਦੀ ਪ੍ਰੀਖਿਆ। ਉੱਤਰ ਸਹੀ ਇਹ ਆਏਗੀ।
ਹਾਂ, ਕਿਉਂਕਿ ਸੁੰਦਰਤਾ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਐਡ ਨਹੀਂ ਕੀਤਾ ਜਾਏਗਾ, ਨਾ ਸ਼ਬਦਾਵਲੀ ਤੇ ਨਾ ਪਾਠ ਸਮੱਗਰੀ ਦੇ ਗਿਆਨ ਦੀ ਪ੍ਰੀਖਿਆ ਜਿਹੜੀ ਹੈਗੀ ਹੈ ਜੀ, ਉਹਦੇ ਵਿੱਚ ਇਹਨਾਂ ਚੀਜ਼ਾਂ ਨੂੰ ਕੋਟ ਕੀਤਾ ਜਾਏਗਾ। ਤਾਂ ਰਚਨਾ ਕੌਸ਼ਲ ਦੀ ਪ੍ਰੀਖਿਆ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕੀਤਾ ਜਾ ਸਕਦਾ। ਤਾਂ ਇਹ ਸੀ ਜੀ ਅੱਜ ਦੇ ਸਾਡੇ 10 ਪ੍ਰਸ਼ਨ। ਤਾਂ ਬਈ ਜਿਹੜੇ ਵਿਦਿਆਰਥੀ ਮੈਂ ਕਹਿ ਰਿਹਾ ਕਿ ਕਲਾਸਾਂ ਕੰਟੀਨਿਊ ਨਹੀਂ ਦੇਖ ਰਹੇ, ਤਾਂ ਬਈ ਜ਼ਰੂਰ ਦੇਖਿਆ ਕਰੋ। ਬਾਕੀ ਤੁਸੀਂ ਵਾਇਆ ਟੈਲੀਗ੍ਰਾਮ, ਇੰਸਟਾਗ੍ਰਾਮ, ਫੇਸਬੁੱਕ ਸਾਡੇ ਨਾਲ ਜੁੜ ਸਕਦੇ ਹੋ ਜੀ, ਔਰ ਵਾਇਆ WhatsApp ਵੀ ਤੁਸੀਂ ਸਾਡੇ ਨਾਲ ਇੰਟਰੈਕਟ ਕਰ ਸਕਦੇ ਹੋ ਜੀ। ਠੀਕ ਹੈ ਜੀ, ਤਾਂ ਇਹ ਸੀ ਸਾਡੇ ਅੱਜ ਦੇ 10 ਪ੍ਰਸ਼ਨ। ਸੋ ਮਿਲਦੇ ਹਾਂ ਜੀ ਸਵੇਰ ਦੇ ਅਗਲੇ ਨਵੇਂ 10 ਪ੍ਰਸ਼ਨਾਂ ਦੇ ਨਾਲ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਹੀ ਪਿਆਰੇ ਵਿਦਿਆਰਥੀਆਂ ਦਾ, ਧੰਨਵਾਦ ਜੀ।